ਉਹ ਇਸ ਦੀ ਮੌਜੂਦਾ ਸਥਿਤੀ ਦੇ ਨਾਲ ਮੇਲ ਨਹੀਂ ਖਾਂਦਾ।
ਫੈਸਲਾ ਲੈਣ ਦੇ ਲਈ ਬੈਠੇ ਹਾਂ, ਡਿਸੀਜਨ ਲੈਣ ਦੇ ਲਈ ਬੈਠੇ ਹਾਂ ਕਿ ਅਸੀਂ ਰੋਪੜ ਸ਼ਹਿਰ ਨੂੰ
ਇਸੇ ਵਿਜ਼ਨ ਦੇ ਤਹਿਤ ਮਾਨਯੋਗ MLA ਸਾਹਿਬ ਨੇ ਸਾਨੂੰ ਇੱਕ ਵਿਜ਼ਨ ਦਿਖਾਇਆ ਹੈ ਕਿ ਆਪਾਂ ਸਭ ਤੋਂ ਪਹਿਲਾਂ ਆਗਾਜ਼ ਉਹਦਾ ਰੋਪੜ ਸ਼ਹਿਰ ਤੋਂ ਕਰੀਏ।
ਸ਼ਹਿਰ ਨੂੰ ਕੂੜਾ ਰਹਿਤ ਕਰਨ ਦੇ ਮੰਤਵ ਦੇ ਨਾਲ ਡਿਪਟੀ ਕਮਿਸ਼ਨਰ ਬਰਜੀਤ ਵਾਲੀਆ ਅਤੇ ਵਿਧਾਇਕ ਦਿਨੇਸ਼ ਚੱਢਾ ਵੱਲੋਂ ਗਿਆਨੀ ਜੈਲ ਸਿੰਘ ਨਗਰ ਵਿਖੇ ਆਯੋਜਿਤ ਖਾਸ ਸਮਾਗਮ ਦੌਰਾਨ ਸਾਫ਼ ਰੋਪੜ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਵੱਡੀ ਗਿਣਤੀ 'ਚ ਸ਼ਹਿਰ ਵਾਸੀ ਅਤੇ ਨਗਰ ਕੌਂਸਲ ਦੇ ਕਰਮਚਾਰੀ ਤੇ ਸਫਾਈ ਸੇਵਕ ਹਾਜ਼ਰ ਸਨ। ਸਮਾਗਮ ਦੌਰਾਨ ਡੀਸੀ ਵੱਲੋਂ ਸੰਬੋਧਨ ਕਰਦੇ ਹੋਏ ਕਿਹਾ ਗਿਆ ਕਿ ਦਰਿਆ, ਨਹਿਰਾਂ ਅਤੇ ਸ਼ਿਵਾਲਿਕ ਦੀਆਂ ਖੂਬਸੂਰਤ ਪਹਾੜੀਆਂ 'ਚ ਘਿਰੇ ਸ਼ਹਿਰ ਨੂੰ ਦੇਸ਼ ਦੇ ਸਭ ਤੋਂ ਸਾਫ਼ ਸ਼ਹਿਰ 'ਚ ਵਿਕਸਿਤ ਕਰਨ ਦੇ ਲਈ ਸਾਫ਼ ਰੋਪੜ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਅਧੀਨ ਸ਼ਹਿਰ ਦੀਆਂ ਮੁੱਖ ਸੜਕਾਂ ਤੋਂ ਸ਼ੁਰੂਆਤ ਕਰਦੇ ਹੋਏ ਸ਼ਹਿਰ ਦੇ ਹਰ ਮੁਹੱਲੇ, ਕਲੋਨੀ ਅਤੇ ਇਲਾਕੇ ਨੂੰ ਮੁਕੰਮਲ ਤੌਰ ਤੇ ਸਾਫ਼ ਕੀਤਾ ਜਾਵੇਗਾ। ਉਧਰ ਵਿਧਾਇਕ ਦਿਨੇਸ਼ ਚੱਢਾ ਨੇ ਸੰਬੋਧਨ ਕਰਦਿਆਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੰਜਾਬ ਦੀ ਅਗਵਾਈ ਕਰਨ ਵਾਲੀ ਸੂਬਾ ਸਰਕਾਰ ਸ਼ਹਿਰ ਵਾਸੀਆਂ ਨੂੰ ਸਾਫ਼ ਸੁਥਰਾ ਅਤੇ ਤੰਦਰੁਸਤ ਵਾਤਾਵਰਣ ਮੁਹੱਈਆ ਕਰਾਉਣ ਦੇ ਲਈ ਵਚਨਬੱਧ ਹੈ, ਜਿਸ ਨੂੰ ਧਿਆਨ 'ਚ ਰੱਖਦੇ ਹੋਏ ਸਾਫ਼ ਰੋਪੜ ਮੁਹਿੰਮ ਨੂੰ ਵਿਆਪਕ ਪੱਧਰ ਉੱਤੇ ਲਾਗੂ ਕੀਤਾ ਗਿਆ ਅਤੇ ਰੋਜ਼ਾਨਾ ਭਾਰੀ ਮਾਤਰਾ 'ਚ ਸੜਕਾਂ ਨੂੰ ਕੂੜਾ ਰਹਿਤ ਬਣਾਇਆ ਜਾ ਰਿਹਾ ਹੈ। ਹੋਰ ਕੀ ਕੁਝ ਕਿਹਾ, ਤੁਸੀਂ ਖੁਦ ਹੀ ਸੁਣ ਲਵੋ।
ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੀ ਰਹਿਨੁਮਾਈ ਹੇਠ ਪੰਜਾਬ ਸਰਕਾਰ ਦਾ ਵਿਜ਼ਨ ਹੈ ਕਿ ਸਾਰੇ ਸ਼ਹਿਰਾਂ ਦੇ ਵਿੱਚ ਸਫਾਈ ਕੀਤੀ ਜਾਵੇ। ਇਸੇ ਵਿਜ਼ਨ ਦੇ ਤਹਿਤ ਮਾਨਯੋਗ MLA ਸਾਹਿਬ ਨੇ ਸਾਨੂੰ ਇੱਕ ਵਿਜ਼ਨ ਦਿਖਾਇਆ ਹੈ ਕਿ ਆਪਾਂ ਸਭ ਤੋਂ ਪਹਿਲਾਂ ਆਗਾਜ਼ ਉਹਦਾ ਰੋਪੜ ਸ਼ਹਿਰ ਤੋਂ ਕਰੀਏ ਤੇ ਅੱਜ ਅਸੀਂ ਇੱਕ ਫਾਰਮਲ ਪਬਲਿਕ ਲੈਵਲ ਦੇ ਉੱਤੇ, ਜਨਤਕ ਲੈਵਲ ਦੇ ਉੱਤੇ ਇਸ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ। ਸਾਨੂੰ ਆਸ ਹੈ ਕਿ ਸਾਰੀ ਪਬਲਿਕ ਸਾਡੇ ਨਾਲ ਖੜ੍ਹੀ ਹੋਵੇਗੀ, ਸਾਡੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਸਾਨੂੰ ਇੱਕ ਸਾਫ਼ ਰੋਪੜ ਦਾ ਜਿਹੜਾ ਸਾਡਾ ਸੁਪਨਾ ਹੈ, ਉਹ ਸਾਕਾਰ ਕਰਕੇ ਦਿਖਾਏਗੀ। ਇਹਦੇ ਨਾਲ ਹੀ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਹਰ ਰੂਪਨਗਰ ਜ਼ਿਲ੍ਹੇ ਦੇ ਹਰ ਸ਼ਹਿਰ ਦੇ ਵਿੱਚ ਇਸ ਮੁਹਿੰਮ ਦਾ ਆਗਾਜ਼ ਕਰਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਨੰਗਲ, ਉਸ ਤੋਂ ਬਾਅਦ ਅਨੰਦਪੁਰ ਸਾਹਿਬ, ਫਿਰ ਚਮਕੌਰ ਸਾਹਿਬ, ਫਿਰ ਮੋਰਿੰਡਾ, ਹਰ ਸ਼ਹਿਰ ਦੇ ਵਿੱਚ ਇਸ ਮੁਹਿੰਮ ਦਾ ਆਗਾਜ਼ ਕੀਤਾ ਜਾਏਗਾ। ਸਾਨੂੰ ਇਹੀ ਉਮੀਦ ਹੈ ਕਿ ਪਬਲਿਕ ਦਾ ਵੱਧ ਚੜ੍ਹ ਕੇ ਸਾਨੂੰ ਸਹਿਯੋਗ ਮਿਲੇਗਾ, ਕਿਉਂਕਿ ਇਹ ਅਜਿਹੀ ਮੁਹਿੰਮ ਹੈ ਜੋ ਕੇਵਲ ਪ੍ਰਸ਼ਾਸਨ ਜਾਂ ਨਗਰ ਪਾਲਿਕਾ ਦੇ ਸਿਰ ਦੇ ਉੱਤੇ ਨਹੀਂ ਕਾਮਯਾਬ ਹੋ ਸਕਦੀ। ਇਸ ਨੂੰ ਕਾਮਯਾਬ ਕਰਨ ਲਈ ਸਮਾਜ ਦੇ ਹਰ ਵਰਗ ਦੇ ਸਹਿਯੋਗ ਦੀ ਜ਼ਰੂਰਤ ਹੈ, ਚਾਹੇ ਉਹ ਸਾਡੇ ਮਾਰਕੀਟ ਜਿਹੜੀ ਹੈਗੀ ਹੈ, ਵਪਾਰ ਮੰਡਲ ਹੈ, ਉਹਨਾਂ ਦਾ ਸਹਿਯੋਗ ਹੈ ਕਿ ਜੀ ਵਨਸ ਜਿਹੜਾ ਸਿੰਗਲ ਯੂਜ਼ ਪਲਾਸਟਿਕ ਹੈ, ਉਸ ਦੀ ਵਰਤੋਂ ਬੰਦ ਕੀਤੀ ਜਾਵੇ। ਨਾਲ ਹੀ ਇੱਥੇ ਨਾਗਰਿਕਾਂ ਦੀ ਸਾਨੂੰ ਸਹਿਯੋਗ ਦੀ ਜ਼ਰੂਰਤ ਹੈ ਕਿ ਉਹ ਘਰੇ ਆਪਣਾ ਗਿੱਲਾ ਤੇ ਸੁੱਕਾ ਕੂੜਾ ਅਲੱਗ-ਅਲੱਗ ਕਰਕੇ ਦੇਣ, ਉਸ ਨੂੰ ਗਲੀਆਂ ਦੇ ਵਿੱਚ ਜਾਂ ਪਾਰਕਾਂ ਦੇ ਵਿੱਚ ਕੂੜਾ ਨਾ ਸਿੱਟਣ। ਕੇਵਲ ਜਿੱਥੇ ਸਰਕਾਰੀ ਸਾਡੇ ਡਸਟਬਿਨਸ ਹੈਗੇ ਆ ਜਾਂ ਸਾਡੇ ਵੇਸਟ ਕਲੈਕਟਰਸ ਹੈਗੇ ਨੇ, ਉਹਨਾਂ ਨੂੰ ਹੀ ਕੂੜਾ ਦਿੱਤਾ ਜਾਵੇ। ਤੇ ਨਾਲ ਹੀ ਸਾਨੂੰ ਹਰ ਵਰਗ, ਸਾਨੂੰ ਮੀਡੀਆ ਦੇ ਸਾਡੇ ਵੀਰ, ਤੁਹਾਡੇ ਸਹਿਯੋਗ ਦੀ ਲੋੜ ਹੋਏਗੀ ਤਾਂ ਕਿ ਇਸ ਮੁਹਿੰਮ ਨੂੰ ਤੁਸੀਂ ਸਾਰਿਆਂ ਤੱਕ ਪਹੁੰਚਾ ਸਕੋ ਤੇ ਇਸ ਨੂੰ ਅਸੀਂ ਇੱਕ ਸਫਲਤਾਪੂਰਵਕ ਮੰਜ਼ਿਲ ਨੂੰ ਹਾਸਲ ਕਰ ਸਕੀਏ।
ਸਰ, ਪੋਲੀਥੀਨ ਜਿਹੜਾ ਬੰਦ ਕੀਤਾ?
ਅਸੀਂ ਇੱਕ ਇੱਕ ਕਰਕੇ ਹਰ ਪੜਾਅ ਦੇ ਉੱਤੇ ਆ ਰਹੇ ਹਾਂ। ਸਿੰਗਲ ਯੂਜ਼ ਪਲਾਸਟਿਕ ਦੇ ਉੱਤੇ ਵੀ ਸਖਤੀ ਕੀਤੀ ਜਾਏਗੀ, ਲੇਕਿਨ ਸਖਤੀ ਤੋਂ ਪਹਿਲਾਂ ਅਸੀਂ ਪਬਲਿਕ ਨੂੰ ਅਪੀਲ ਕਰ ਰਹੇ ਹਾਂ ਕਿ ਤੁਸੀਂ ਆਪ ਸਾਹਮਣੇ ਆਓ, ਇਸ ਜਿਹੜਾ ਪਲਾਸਟਿਕ ਦੀ ਵਰਤੋਂ ਹੈ ਇਸ ਨੂੰ ਖੁਦ ਪ੍ਰਣ ਲਓ ਕਿ ਅਸੀਂ ਨਹੀਂ ਵਰਤਣਾ। ਸਬਜ਼ੀ ਖਰੀਦਣ ਜਾਣਾ ਹੈ, ਆਪਣਾ ਜੂਟ ਬੈਗ, ਜਿਹੜਾ ਪੁਰਾਣੇ ਸਮੇਂ ਦੇ ਵਿੱਚ ਜਦੋਂ ਪੋਲੀਥੀਨ ਨਹੀਂ ਹੁੰਦਾ ਸੀ ਤਦ ਵੀ ਆਪਾਂ ਕਿਸ ਤਰ੍ਹਾਂ ਸਬਜ਼ੀ ਲੈ ਕੇ ਆਉਂਦੇ ਸੀਗੇ, ਉਸੇ ਵਿਧੀ ਨੂੰ ਅਸੀਂ ਵਾਪਸ ਲੈ ਕੇ ਆਉਣਾ ਹੈ। ਜੂਟ ਬੈਗ ਰੱਖੋ, ਉਸ ਨੂੰ ਨਾਲ ਲੈ ਕੇ ਜਾਓ, ਉਸੇ ਵਿੱਚ ਆਪਣੀ ਸਬਜ਼ੀਆਂ ਲੈ ਕੇ ਆਓ। ਤੇ ਮੈਂ ਤੁਹਾਨੂੰ ਦੱਸਾਂ, ਇਹ ਪਬਲਿਕ ਦੀ ਸਿਹਤ ਵਾਸਤੇ ਵੀ ਅੱਛਾ ਹੈ, ਕਿਉਂਕਿ ਕੋਈ ਵੀ ਸਬਜ਼ੀ ਅਸੀਂ ਪਲਾਸਟਿਕ ਦੇ ਵਿੱਚ ਲੈ ਕੇ ਆਉਂਦੇ ਹਾਂ, ਸਾਡੇ ਪਲਾਸਟਿਕ ਦੇ ਨੈਨੋ ਪਾਰਟੀਕਲਸ, ਮਾਈਕਰੋ ਪਾਰਟੀਕਲਸ ਸਾਡੇ ਬੱਚਿਆਂ ਦੇ ਸਰੀਰ 'ਚ ਜਾਂਦੇ ਆ, ਸਾਡੇ ਬਜ਼ੁਰਗਾਂ ਦੇ ਸਰੀਰ 'ਚ ਜਾਂਦੇ ਆ, ਸਾਡੇ ਆਪ ਦੇ ਸਰੀਰ 'ਚ ਜਾਂਦੇ ਆ, ਜੋ ਲੰਬੇ ਸਮੇਂ ਦੇ ਵਿੱਚ ਕਿਸ ਕਿਸ ਤਰ੍ਹਾਂ ਦੀ ਬਿਮਾਰੀ ਲੈ ਕੇ ਆਉਂਦੇ ਨੇ ਅਸੀਂ ਸੋਚ ਵੀ ਨਹੀਂ ਸਕਦੇ। ਅਸੀਂ ਇਹਨਾਂ ਚੀਜ਼ਾਂ ਦੀ, ਇਹ ਇੱਕ ਪੋਇਜ਼ਨ ਹੈ, ਇੱਕ ਸ਼ਰਾਪ ਹੈ, ਅਸੀਂ ਇਸ ਦੀ ਵਰਤੋਂ ਬੰਦ ਕਰੀਏ। ਸਾਨੂੰ ਇਹ ਸਾਰਿਆਂ ਨੂੰ ਜਿੰਮਾ ਚੁੱਕਣਾ ਪਏਗਾ।
ਬਿਲਕੁਲ, ਧੰਨਵਾਦ।
ਸਾਫ਼ ਰੋਪੜ, ਸਾਫ਼ ਰੋਪੜ ਦਾ ਹੀ ਮਤਲਬ ਹੈ ਰੂਪਨਗਰ। ਸਾਫ਼ ਰੋਪੜ ਮੁਹਿੰਮ ਦੀ ਅੱਜ ਸ਼ੁਰੂਆਤ ਕੀਤੀ ਗਈ ਹੈ। ਸਾਰਾ ਜ਼ਿਲ੍ਹਾ ਪ੍ਰਸ਼ਾਸਨ, ਡਿਪਟੀ ਕਮਿਸ਼ਨਰ ਰੂਪਨਗਰ, ਸਾਡੀ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ, ਪ੍ਰਸ਼ਾਸਨ ਦੀ ਸਮੁੱਚੀ ਟੀਮ ਔਰ ਸ਼ਹਿਰ ਦੀਆਂ ਅੱਡ ਅੱਡ ਸਮਾਜਿਕ ਸੰਸਥਾਵਾਂ ਇਸ ਮੁਹਿੰਮ ਦੇ ਵਿੱਚ ਕੁੱਦੀਆਂ ਨੇ ਔਰ ਗਿਆਨੀ ਜੈਲ ਸਿੰਘ ਨਗਰ ਦੇ ਮੁੱਖ ਪਾਰਕ ਦੇ ਵਿੱਚ ਸਭ ਨੇ ਇਹ ਅਹਿਦ ਕੀਤਾ ਕਿ ਹੁਣ ਅਸੀਂ ਰੋਪੜ ਨੂੰ ਸਾਫ਼ ਰੋਪੜ ਬਣਾਵਾਂਗੇ ਤਾਂ ਕਿ ਸਾਫ਼ ਰੋਪੜ ਇੱਕ ਰੂਪਨਗਰ ਜਿਹੜਾ ਉਹ ਬਣ ਸਕੇ। ਔਰ ਰੋਪੜ ਦੇ ਵਿੱਚ ਪਿਛਲੇ ਦਿਨਾਂ ਤੋਂ ਪਹਿਲਾਂ ਹੀ ਸਫਾਈ ਬੜੇ ਵੱਡੇ ਪੱਧਰ ਤੇ ਕੀਤੀ ਜਾ ਰਹੀ ਹੈ। ਰੋਪੜ ਸਾਡਾ ਬੜਾ ਸੋਹਣਾ ਸ਼ਹਿਰ ਹੈ, ਪਹਾੜਾਂ 'ਚ, ਨਹਿਰਾਂ 'ਚ, ਦਰਿਆਵਾਂ ਦੇ ਨਾਲ ਘਿਰਿਆ ਹੋਇਆ ਸ਼ਹਿਰ ਹੈ। ਇਹਨੂੰ ਸਫਾਈ ਦੇ ਮਾਮਲੇ 'ਚ ਇੱਕ ਮਾਡਲ ਦੇ ਤੌਰ ਤੇ ਆਪਾਂ ਸਾਰੇ ਮਿਲ ਕੇ ਪੇਸ਼ ਕਰਾਂਗੇ। ਜਿਸ ਵੀ ਚੀਜ਼ ਦੀ ਲੋੜ ਹੈ, ਉਹ ਸਾਰੀਆਂ ਚੀਜ਼ਾਂ ਮਿਊਨਿਸਪੈਲਿਟੀ ਨੂੰ ਪ੍ਰੋਵਾਈਡ ਕਰਵਾਈਆਂ ਜਾ ਰਹੀਆਂ ਨੇ। ਰਿਸੋਰਸਿਸ ਦੀ ਕੋਈ ਕਮੀ ਨਹੀਂ ਹੈ। ਹੁਣ ਸਿਰਫ ਰੋਪੜ ਦੇ ਸ਼ਹਿਰ ਨਿਵਾਸੀਆਂ ਨੂੰ ਆਪਣੀ ਪੂਰੀ ਇੱਛਾ ਸ਼ਕਤੀ ਦੇ ਨਾਲ ਇਸ ਮੁਹਿੰਮ ਦੇ ਵਿੱਚ ਕੁੱਦਣ ਦੀ ਲੋੜ ਹੈ, ਜਿਹਦੇ ਲਈ ਅੱਜ ਤੋਂ ਜਿਹੜਾ ਪਹਿਲ ਕੀਤੀ ਗਈ ਹੈ। ਅੱਜ ਤੋਂ ਸਾਰੇ ਰੋਪੜ ਵਾਲੇ ਇਸ ਮੁਹਿੰਮ ਦੇ ਵਿੱਚ ਕੁੱਦਣਗੇ ਤੇ ਇਹਨੂੰ ਸਾਫ਼ ਰੋਪੜ ਆਪਾਂ ਬਣਾਵਾਂਗੇ। ਸਵਾਲ ਸ਼ਾਇਦ ਗਲਤ ਹੈ, ਤੁਸੀਂ ਆਪ ਹੀ ਮੰਨ ਰਹੇ ਹੋ ਕਿ ਅੱਜ ਸਫਾਈ ਕੀਤੀ ਗਈ ਹੈ। ਇਸੇ ਲਈ ਜੇ ਸਫਾਈ ਪਹਿਲੇ ਹੁੰਦੀ ਹੁੰਦੀ ਫਿਰ ਤਾਂ ਮੁਹਿੰਮ ਚਲਾਉਣ ਦੀ ਲੋੜ ਹੀ ਨਹੀਂ ਸੀਗੀ। ਸੋ ਦਹਾਕਿਆਂ ਤੋਂ ਇਹ ਸਫਾਈ ਨਹੀਂ ਹੋਈ ਹੈ, ਤਾਂ ਹੀ ਅੱਜ ਸਫਾਈ ਕਰਾ ਕੇ ਮੁਹਿੰਮ ਜਿਹੜੀ ਹੈ ਉਹ ਸ਼ੁਰੂ ਕੀਤੀ ਗਈ ਹੈ। ਜੇ ਜਿਹੜੀ ਅੱਜ ਸਫਾਈ ਹੋਈ ਹੈ, ਇਹ ਅੱਜ ਵਾਸਤੇ ਨਹੀਂ ਹੋਈ ਹੈ, ਇਹ ਇੱਕ ਮੁਹਿੰਮ ਦੀ ਸ਼ੁਰੂਆਤ ਅੱਜ ਹੋਈ ਹੈ। ਜਿਵੇਂ ਸਫਾਈ ਤੁਸੀਂ ਅੱਜ ਦੇਖੀ ਹੈ, ਇਵੇਂ ਸਫਾਈ ਤੁਹਾਨੂੰ ਅੱਗੇ ਜਿਹੜੀ ਉਹ ਹੁੰਦੀ ਮਿਲੇਗੀ। ਸੋ ਅੱਜ ਸਫਾਈ ਕਰਕੇ ਇਸ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ।
ਚੱਢਾ ਸਾਹਿਬ, ਪੋਲੀਥੀਨ ਬੈਨ ਕੀਤੇ?
ਇਕੱਲੇ ਕਾਨੂੰਨ ਜਿਹੜੇ ਕਾਫੀ ਨਹੀਂ ਹੁੰਦੇ, ਕਾਨੂੰਨ ਜਿਹੜੇ ਉਹ ਅਸੀਂ ਆਪ ਹੀ ਲਾਗੂ ਕਰਨੇ ਹੁੰਦੇ ਆ। ਹੁਣ ਜੇ ਬੱਗਾ ਜੀ ਦੇ ਜਾਂ ਕਿਸੇ ਪੱਤਰਕਾਰ ਸਾਥੀ ਦੇ ਕੋਲ ਹੀ ਪੋਲੀਥੀਨ ਹੋਵੇ, ਸਿਰਫ ਆਪਾਂ ਸਖਤੀ ਨਾਲ, ਕਾਨੂੰਨ ਨਾਲ, ਕਾਨੂੰਨ ਦੇ ਡੰਡੇ ਨਾਲ ਉਹਨੂੰ ਮਨ੍ਹਾ ਨਹੀਂ ਕਰ ਸਕਦੇ। ਸੋ ਅਸੀਂ ਵਪਾਰ ਮੰਡਲ ਦੇ ਸਾਡੇ ਪ੍ਰਧਾਨ ਜੀ ਖੜ੍ਹੇ ਆ, ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਵਪਾਰ ਮੰਡਲ ਦੀ ਇਹ ਮੀਟਿੰਗ ਬੁਲਾਉਣ ਤੇ ਮੀਟਿੰਗ ਬੁਲਾ ਕੇ ਫੈਸਲਾ ਲੈਣ ਕਿ ਸਾਫ਼ ਰੋਪੜ ਦੀ ਖਾਤਰ, ਰੂਪਨਗਰ ਦੀ ਖਾਤਰ, ਆਪਣੀ ਧਾਰਮਿਕ ਜ਼ਿੰਮੇਵਾਰੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮੁਹਿੰਮ ਦੀ ਖਾਤਰ ਇਹ ਮਿਲ ਕੇ ਲਿਫਾਫਿਆਂ ਨੂੰ ਬੰਦ ਕਰਨ ਦਾ, ਚੰਡੀਗੜ੍ਹ ਦੇ ਵਾਂਗੂ, ਹਿਮਾਚਲ ਦੇ ਵਾਂਗੂ ਲਿਫਾਫਿਆਂ ਨੂੰ ਬੰਦ ਕਰਨ ਦਾ ਇਹ ਫੈਸਲਾ ਲੈਣ, ਕਿਉਂਕਿ ਸਾਡਾ ਐਸਾ ਕੋਈ ਸਾਡੀ ਇੱਛਾ ਨਹੀਂ ਹੈ ਕਿ ਸਿਰਫ ਕਾਨੂੰਨ ਦੇ ਡੰਡੇ ਦੇ ਨਾਲ ਕਿਸੇ ਨੂੰ ਡਰਾ ਕੇ ਇਹ ਕੰਮ ਕਰਾਇਆ ਜਾਵੇ। ਮੈਨੂੰ ਪੂਰੀ ਪੂਰੀ ਉਮੀਦ ਹੈ ਕਿ ਸਾਡਾ ਸਤਿਕਾਰਤ ਵਪਾਰ ਮੰਡਲ ਇਸ ਚੀਜ਼ ਦਾ ਫੈਸਲਾ ਆਪ ਲਏਗਾ।
ਐਵੇਂ ਕੀ ਕਹਿਣਾ?
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸਿਰਫ ਕਾਨੂੰਨ ਬਣਾ ਦੇਣ ਨਾਲ ਹੱਲ ਨਹੀਂ ਹੁੰਦੇ। ਜੇਕਰ ਕਿਸੇ ਪਾਣੀ ਦੇ ਕਨੈਕਸ਼ਨ ਹੋਏ ਹੋਣਗੇ, ਚਾਹੇ ਗੈਰ ਕਾਨੂੰਨੀ ਹੋਏ ਹੋਣ, ਪਾਣੀ ਦੀ ਲੋੜ ਹੋਏਗੀ ਤਾਂ ਹੋਏ ਹੋਣੇ ਆ, ਕਿਉਂਕਿ ਪਾਣੀ ਦੀ ਲੋੜ ਸ਼ਹਿਰ ਦੀ ਪਿਛਲੇ ਦਹਾਕਿਆਂ 'ਚ ਪੂਰੀ ਨਹੀਂ ਕੀਤੀ ਗਈ। ਹੁਣ ਪਾਣੀ ਦੀ ਲੋੜ ਪੂਰੀ ਕਰਨ ਦੇ ਲਈ 12.5 ਕਰੋੜ ਦਾ ਪ੍ਰੋਜੈਕਟ ਤੁਹਾਨੂੰ ਪਤਾ ਕਿ ਸ਼ੁਰੂ ਹੋ ਚੁੱਕਿਆ। ਜਦੋਂ ਉਹ ਪ੍ਰੋਜੈਕਟ ਸਾਡਾ ਮੁਕੰਮਲ ਹੋ ਗਿਆ, ਫਿਰ ਕਿਸੇ ਨੂੰ ਇਦਾਂ ਦੇ ਜਿਹੜੇ ਇਲੀਗਲ ਕਨੈਕਸ਼ਨ ਹੈ ਉਹ ਲੈਣ ਦੀ ਲੋੜ ਨਹੀਂ ਪੈਣੀ।
ਐਮਐਲਏ ਸਾਹਿਬ, ਚੰਦ ਸ਼ਬਦਾਂ ਦੇ
ਪਬਲਿਕ ਨੂੰ ਇਹੀ ਬੇਨਤੀ ਹੈ ਕਿ ਜੇਕਰ ਤੁਸੀਂ ਸਾਰੇ ਚਾਹੁੰਦੇ ਹੋ ਕਿ ਰੋਪੜ ਇਕੱਲਾ ਰੋਪੜ ਨਾ ਰਹਿ ਕੇ ਸਾਫ਼ ਰੋਪੜ ਬਣੇ, ਔਰ ਸਾਫ਼ ਰੋਪੜ ਦਾ ਮਤਲਬ ਹੈ ਰੂਪਨਗਰ। ਜੇ ਤੁਸੀਂ ਸਾਫ਼ ਰੋਪੜ ਚਾਹੁੰਦੇ ਹੋ, ਰੂਪਨਗਰ ਚਾਹੁੰਦੇ ਹੋ, ਇਸ ਮੁਹਿੰਮ ਦਾ ਹਿੱਸਾ ਬਣੋ। ਆਪਾਂ ਇਕੱਲੇ ਕੁਝ ਨਹੀਂ ਕਰ ਸਕਦੇ। ਪ੍ਰਸ਼ਾਸਨ ਜਾਂ MLA, ਅਸੀਂ ਤੁਹਾਨੂੰ ਜਿਹੜੇ ਰਿਸੋਰਸਸ ਹੈ ਉਹ ਪ੍ਰੋਵਾਈਡ ਕਰਾਵਾਂਗੇ, ਅਸੀਂ ਆਪ ਨਾਲ ਖੜਾਂਗੇ। ਜਦੋਂ ਤੱਕ ਤੁਸੀਂ ਸਾਰੇ ਆਪੋ ਆਪਣੀ ਜ਼ਿੰਮੇਵਾਰੀ ਨਹੀਂ ਚੱਕਦੇ ਸਫਾਈ ਦੇ ਲਈ, ਉਦੋਂ ਤੱਕ ਅਸੀਂ ਇਹਨੂੰ ਰੂਪਨਗਰ ਨਹੀਂ ਬਣਾ ਸਕਦੇ। ਸੋ ਮੈਨੂੰ ਪੂਰੀ ਉਮੀਦ ਹੈ ਕਿ ਸਾਰੇ ਰੋਪੜ ਨਿਵਾਸੀ ਇਸ ਨੂੰ ਰੂਪਨਗਰ ਬਣਾਉਣ ਦੇ ਲਈ ਇਸ ਮੁਹਿੰਮ 'ਚ ਕੁੱਦਣਗੇ।